ਸੈਕੰਡ ਰਾਜਾ, ਦੂਸਰੇ ਰਾਜੇ ਦੀ ਕਿਤਾਬ 5 ਅਧਿਆਇ ਉਹਦਾ 26 ਵਚਨ 'ਚ ਲਿਖਿਆ, उसने उससे कहा, जब वह पुरुष इधर मुंह फेर कर तुझसे मिलने को अपने रथ पर से उतरा, तब से वह पूरा हाल मुझे मालूम था। क्या जे समा चांदी या वस्त्र या जैतून या दाख की बारियां, भेड़ बकरियां, गाय बैल और दास दासियां लेने का है? यदि ਪੰਜਾਬੀ ਚ ਮਿਲ ਗਿਆ ਵਾ ਤਾਂ ਪੜ੍ਹ ਦੇਵੇ ਮੇਰੀ ਮਗਰ ਹੀ।
ਤਦ ਉਸ ਨੇ ਆਖਿਆ, ਜਦ ਉਹ ਮਨੁੱਖ ਤੈਨੂੰ ਮਿਲਣ ਲਈ ਆਪਣੇ ਰਥ ਉੱਤੇ ਮੁੜ ਆਏ, ਤਾਂ ਕੀ ਮੇਰਾ ਮਨ ਤੇਰੇ ਨਾਲ ਨਹੀਂ ਸੀ ਕਿ ਚਾਂਦੀ ਲੈਣ ਔਰ ਬਸਤਰ ਤੇ ਜੈਤੂਨ ਦੇ ਬਾਗਾਂ ਤੇ ਅੰਗੂਰੀ ਬਾਗ ਔਰ ਇੱਜੜਾਂ ਦੇ ਬੱਗੇ ਤੇ ਗੋਲੇ ਗੋਲੀਆਂ ਦੇ ਲੈਣ ਦਾ ਇਹੋ ਵੇਲਾ ਹੈ?
ਹਾਂਜੀ। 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 ਕਿ ਇਹੋ ਹੀ ਵੇਲਾ ਹੈ। ਮੇਰਾ ਸ਼ਬਦ ਇੱਥੇ ਇਹੋ ਹੀ ਵੇਲਾ ਵਾ। ਅਸੀਂ ਇਸ ਵਚਨ ਨੂੰ ਜਾਣਦੇ ਹਾਂ, ਇਸ ਕਲਾਮ ਨੂੰ ਜਾਣਦੇ ਹਾਂ ਅਸੀਂ, ਕੋਈ ਨਵਾਂ ਪ੍ਰਚਾਰ ਨਹੀਂ ਹੈਗਾ, ਹਨਾ। ਤਾਂ ਮੈਂ ਜਦੋਂ ਦੁਆ ਕਰਨ ਡਿਆ ਸੀ ਉੱਥੇ ਬੈਠ ਕੇ ਪ੍ਰਭੂ ਦੇ ਕੋਲੋਂ, ਨਾ ਕਿ ਮੈਂ ਇੱਥੇ ਅਜੇ ਸਵੇਰ ਦਾ ਪ੍ਰਾਰਥਨਾ 'ਚ ਸੀਗਾ। ਸਵੇਰ ਦਾ ਪ੍ਰਾਰਥਨਾ ਦੇ ਵਿੱਚ ਮਤਲਬ ਕਿ ਦੁਆ ਨਹੀਂ ਕਰਨ ਡਿਆ ਸੀ, ਦੁਆ ਕੀਤੀ ਹੋਈ ਆ। ਕਹਿਣ ਦਾ ਮਤਲਬ ਕਿ ਮਨ ਦੇ ਵਿੱਚ ਸੀਗਾ ਪ੍ਰਭੂ ਅੱਗੇ, ਪ੍ਰਭੂ ਜੀ ਸ਼ਾਮ ਦੇ ਵੇਲੇ ਸਾਡੇ ਵਾਸਤੇ ਕਿਹੜੀ ਤੁਹਾਡੀ ਬਰਕਤ ਆ ਪਵਿੱਤਰ ਵਚਨ ਦੇ ਵਿੱਚੋਂ। ਤੋ ਸਵੇਰ ਦਾ ਮਨ ਦੇ ਵਿੱਚ ਪ੍ਰਭੂ ਪ੍ਰਕਾਸ਼ਨ ਨਹੀਂ ਦੇਣ ਡਿਆ ਸੀ, ਚਾਨਣ ਨਹੀਂ ਦੇਣ ਡਿਆ ਸੀਗਾ, ਗੱਲ ਨਹੀਂ ਕਰਨ ਡਿਆ ਸੀਗਾ। ਤੇ ਹੁਣ ਵੀ ਮੈਂ ਉੱਥੇ ਬੈਠ ਕੇ ਗੋਡੇ ਟੇਕ ਕੇ ਪ੍ਰਾਰਥਨਾ ਹੀ ਕਰਨ ਡਿਆ ਸੀ ਇਸੇ ਚੀਜ਼ ਵਾਸਤੇ। ਤੋ ਪ੍ਰਭੂ ਨੇ ਫਟਾਫਟ ਕੁਛ ਵਚਨਾਂ ਨੂੰ ਮੇਰੇ ਦਿਲ ਦੇ ਵਿੱਚ ਜਾਗਰਿਤ ਕਰ ਦਿੱਤਾ ਵਾ ਤੇ ਮੈਂ ਮਿੰਟੋ ਮਿੰਟ ਵਚਨਾਂ ਨੂੰ ਲਿਖ ਲਿਆ ਵਾ। ਅਤੇ ਵਚਨ ਇੱਧਰ ਇੱਧਰੋਂ ਵਾ, ਲੇਕਿਨ ਪ੍ਰਭੂ ਨੇ ਪ੍ਰਕਾਸ਼ਨ ਦਿੱਤਾ ਹੋਇਆ ਵਾ ਉਸ ਚੀਜ਼ ਬਾਰੇ, ਇੱਕ ਰਾਹ ਦਿਖਾਇਆ ਵਾ ਸਾਡੇ ਵਾਸਤੇ, ਸਾਨੂੰ ਸਿੱਖਣ ਵਾਸਤੇ। ਫਸਟ ਨੰਬਰ ਤੇ ਲਿਖਿਆ ਗਿਆ ਵਾ ਕਿ ਇਹ ਵੇਲਾ ਵਾ, ਕਿ ਇਹ ਵੇਲਾ ਹੈ। ਅਸੀਂ ਜਾਣਦੇ ਇੱਥੇ ਇੱਕ ਕੋਹੜੀ ਆਉਂਦਾ ਵਾ ਪਾਦਰੀ ਸਾਹਿਬ ਦੇ ਕੋਲੋਂ, ਆਣ ਕੇ ਪ੍ਰਾਰਥਨਾ ਕਰਵਾਉਂਦਾ ਵਾ ਅਤੇ ਵੱਡਾ ਉਹ ਖਜ਼ਾਨਾ ਲੈ ਕੇ ਆਉਂਦਾ, ਵੱਡੀ ਭੇਟ ਲੈ ਕੇ ਆਉਂਦਾ ਵਾ, ਸੋਨਾ ਲੈ ਕੇ ਆਉਂਦਾ, ਚਾਂਦੀ ਲੈ ਕੇ ਆਉਂਦਾ ਵਾ, ਕੱਪੜੇ ਲੈ ਕੇ ਆਉਂਦਾ ਵਾ, ਹਨਾ। ਵੱਡਾ ਮਤਲਬ ਕਿ ਭੇਟ, ਵੱਡੀ ਭੇਟ, ਵੱਡੀ ਵਸਤੂ ਲੈ ਕੇ ਆਉਂਦਾ ਪਾਦਰੀ ਸਾਹਿਬ ਵਾਸਤੇ ਕਿ ਜਦੋਂ ਮੈਨੂੰ ਚੰਗਿਆਈ ਮਿਲ ਜਾਏਗੀ, ਬਰਕਤ ਮਿਲ ਜਾਵੇਗੀ ਤੇ ਭੇਟ ਮੈਂ ਪਾਦਰੀ ਸਾਹਿਬ ਨੂੰ ਦੇ ਦਿਆਂਗਾ। ਤੇ ਪਾਦਰੀ ਸਾਹਿਬ ਅਲੀਸ਼ਾ ਵਾ ਕਿ ਮੈਂ ਉਸ ਨੂੰ ਭੇਟ ਚੜਾ ਦਿਆਂਗਾ। ਅਸੀਂ ਜਿਹਦੀ ਬੈਕਗ੍ਰਾਉਂਡ ਜਾਣਦੇ ਹਾਂ, ਗੁੱਸਾ ਕੀਤਾ, ਨਾਰਾਜ਼ ਹੋ ਕੇ ਵਾਪਸ ਵੀ ਚਲੇ ਜਾਣ ਲੱਗਾ ਸੀਗਾ, ਕਿਉਂਕਿ ਕੋਹੜੀ ਸੀਗਾ। ਉਹ ਚਾਹੁੰਦਾ ਸੀਗਾ ਪਾਦਰੀ ਸਾਹਿਬ ਮੇਰੇ ਕੋਲ ਆਵੇ ਤੇ ਮੇਰੇ ਸਿਰ ਉੱਤੇ ਹੱਥ ਰੱਖ ਕੇ ਦੁਆ ਕਰੇ, ਮੈਨੂੰ ਦੁੱਖ ਸੁੱਖ ਮੇਰੇ ਨਾਲ ਵੰਡੇ, ਮੇਰੇ ਨਾਲ ਕੋਈ ਗੱਲਬਾਤ ਸ਼ੇਅਰ ਕਰੇ। ਤੇ ਮਤਲਬ ਉੱਤੇ ਲਿਖਿਆ ਕਿ ਉਹ ਜਿੱਥੇ ਕੋਹੜੀ ਵਾ, ਕੋਹੜ ਮੈਨੂੰ ਉੱਥੇ ਹੱਥ ਧਰਦਾ। ਲੇਕਿਨ ਉਸਨੇ ਉੱਤੋਂ ਪਹਾੜ ਤੋਂ ਹੀ ਕਹਿ ਦਿੱਤਾ ਹੈਗਾ ਕਿ ਬਿਮਾਰ ਹੋਣ ਡਿਆ, ਉਹਨੇ ਕਿਹਾ ਕਿ ਮੁੜ ਜਾ, ਉੱਥੇ ਜਾ ਕੇ ਤੂੰ ਚੁੱਭੀਆਂ ਲਾ ਸੱਤ। ਅਸੀਂ ਜਾਣਦੇ ਹਾਂ ਸੱਚਾਈ ਨੂੰ। ਅਤੇ ਉਹਦੇ ਚਾਕਰਾਂ ਨੇ ਮਿੰਨਤ ਤਰਲਾ ਪਾਇਆ ਵਾ ਕਿ ਕੋਈ ਹੋਰ ਪਾਦਰੀ ਸਾਹਿਬ ਔਖਾ ਕੰਮ ਕਰਨ ਵਾਸਤੇ ਕਹਿੰਦਾ ਤਾਂ ਵੀ ਤਾਂ ਕਰਨਾ ਹੀ ਸੀਗਾ। ਤੇ ਕਿੰਨਾ ਚੰਗਾ ਇਹ ਗੱਲ ਆ ਜੇ ਨਹਾ ਕੇ ਬੰਦਾ ਚੰਗਾ ਹੁੰਦਾ ਵਾ ਤੇ ਨਹਾ ਕੇ ਹੱਲ ਹੁੰਦਾ ਵਾ। ਤੇ ਫਸਟ ਨੰਬਰ ਤੇ ਪਾਸਟਰ ਦੀ ਗੱਲ ਮੰਨਣਾ ਬੜੀ ਜ਼ਰੂਰੀ ਆ, ਪ੍ਰਭੂ ਦੇ ਸੰਤ ਦੀ ਗੱਲ ਮੰਨਣਾ ਜ਼ਰੂਰੀ ਆ। ਇੱਥੇ ਲਿਖਿਆ ਗਿਆ ਵਾ ਕਿ ਜੇ ਕੋਈ ਹੋਰ ਵੀ ਕੰਮ, ਕਠਿਨ ਕੰਮ ਕਹਿੰਦਾ ਤੇ ਹੋਰ ਵੀ ਔਖਾ ਕੰਮ ਕਹਿੰਦਾ ਤੇ ਕਰਨਾ ਹੀ ਪੈਣਾ ਸੀਗਾ, ਹਨਾ। ਜਿਸ ਨੂੰ ਲਾਭ ਚਾਹੀਦਾ ਵਾ ਨਾ, ਉਹਨੂੰ ਕਰਨਾ ਹੀ ਪੈਣਾ ਵਾ। ਜਿਸ ਨੂੰ ਬੈਨੀਫਿਟ ਚਾਹੀਦਾ ਵਾ, ਜਿਸ ਨੂੰ ਛੁਟਕਾਰਾ ਚਾਹੀਦਾ ਜਾਂ ਹੱਲ ਚਾਹੀਦਾ, ਮੋਟੇ ਸ਼ਬਦਾਂ 'ਚ ਬੋਲਾਂ ਤੇ ਹੱਲ ਚਾਹੀਦਾ ਵਾ, ਉੱਦਾਂ ਕਰਨਾ ਪੈਣਾ ਵਾ। ਕਿਤੇ ਹੱਲ ਚਾਹੁਣ ਵਾਸਤੇ ਉਸਨੇ ਕਿ ਜਰਦਨ ਨਦੀ 'ਚ ਜਾ ਕੇ ਚੁੱਭੀਆਂ ਲਗਾ, ਤਾਂ ਕਹਿੰਦਾ ਜਰਦਨ ਨਦੀ ਦੇ ਵਿੱਚੋਂ ਸਾਡੇ ਦੇਸ਼ 'ਚ ਜ਼ਿਆਦੀਆਂ ਸਾਫ਼ ਸੁਥਰੀਆਂ ਸ਼ੁੱਧ ਨਦੀਆਂ ਵਾ, ਪਾਣੀ ਸਾਫ਼ ਆ, ਅਤੇ ਉਹ ਪਾਣੀ ਜਿਹੜਾ ਵਾ ਉਸ ਦਾ ਟਾਈਮ ਪੀਂਦੇ ਵੀ ਹੋਵੇ, ਤਾਂ ਕਹਿੰਦਾ ਉਹ ਜ਼ਿਆਦੀਆਂ ਨਾਲ ਉੱਥੇ ਜਾ ਕੇ ਵੀ ਸ਼ੁੱਧ ਹੋ ਸਕਦਾ ਸੀਗਾ। ਲੇਕਿਨ ਉੱਥੇ ਇੱਕ ਅੱਛੀ ਉਹਦਾ ਚਾਕਰ ਕਹਿੰਦਾ ਕਿ ਪਾਦਰੀ ਸਾਹਿਬ ਨੇ ਕੋਈ ਹੋਰ ਕਠਿਨ ਗੱਲ ਕਹੀ ਹੁੰਦੀ ਕਿ ਆਪਣੀ ਬਾਂਹ ਵੱਢ ਲੈ, ਆਪਣੀ ਲੱਤ ਵੱਢ ਲਾ, ਆਪਣੀ ਪ੍ਰਾਪਰਟੀ ਜਿਹੜੀ ਆ ਜ਼ਮੀਨਾਂ ਨੂੰ, ਆਪਣੀ ਜ਼ਮੀਨ ਜਿਹੜੀ ਆ ਕੰਗਾਲਾਂ ਨੂੰ ਦੇ ਦੇ ਜਾਂ ਮੇਰੇ ਨਾਂ ਕਰ ਦੇ, ਆਪਣੇ ਬੱਚਿਆਂ ਨੂੰ ਜਾ ਕੇ ਹੋਮ ਬਲੀ ਕਰਕੇ ਅੱਗ ਨਾਲ ਜਿਉਂਦੇ ਸਾੜ ਦੇ, ਆਪਣੀ ਜਨਾਨੀ ਨੂੰ ਹੋਮ ਬਲੀ ਕਰ ਦੇ, ਜਾਂ ਆਪਣੇ ਕੋਹੜ ਵਾਲੀ ਜਗ੍ਹਾ ਨੂੰ ਵੱਢ ਦੇ, ਲਾਹ ਦੇ, ਜਿੱਥੇ ਕੋਹੜ ਪਹਿਲਾਂ ਬੋਲੇ ਨਾ ਕਿ ਬਾਂਹ ਵੱਢ ਦੇ, ਲੱਤ ਵੱਢ ਦੇ, ਤੇ ਕੋਹੜ ਵਾਲੀ ਜਗ੍ਹਾ ਵੱਢ ਦੇ, ਤੇ ਫੇਰ ਵੀ ਕਰਨਾ ਹੀ ਸੀ ਛੁਟਕਾਰੇ ਵਾਸਤੇ। ਤਾਂ ਕਿੱਡੀ ਵਧੀਆ ਗੱਲ ਇਹ ਜਿਹੜੀ ਆ ਕਿ ਨਹਾਉਣ ਵਾਸਤੇ ਪਾਦਰੀ ਸਾਹਿਬ ਨੇ ਕਿਹਾ ਵਾ, ਕਿੰਨੀ ਚੰਗੀ ਗੱਲ ਆ ਕਿ ਪਾਦਰੀ ਸਾਹਿਬ ਨੇ ਕਿਹਾ ਨਹਾਓ, ਨਹਾ ਲਵੋ ਤਾਂ ਤੁਹਾਡਾ ਹੱਲ ਵਾ। ਤੋ ਕੁਛ ਗੱਲਾਂ ਉਹਨੂੰ ਬੁੱਧੀਮਾਨ ਹੋਵੇਗਾ, ਇੰਟੈਲੀਜੈਂਟ ਹੋਵੇਗਾ ਨਾ, ਇਸ ਲਈ ਜਦੋਂ ਲਿਖਿਆ ਗਿਆ ਫਟਾਫਟ ਮੰਨ ਗਿਆ ਤੇ ਜਾ ਕੇ ਚੁੱਭੀ ਲਾਈ। ਪਹਿਲੀ ਚੁੱਭੀ ਲਾਈ ਆ, ਫਿਰ ਚੈੱਕ ਕਰਦਾ ਹੋਵੇਗਾ, ਹੈਨਾ, ਦੂਸਰੀ ਚੁੱਭੀ ਦਾ ਵੀ ਚੈੱਕ ਕੀਤਾ ਹੋਵੇਗਾ, ਤੀਜੀ ਚੁੱਭੀ ਦਾ ਵੀ ਹੋ ਸਕਦਾ ਘੰਟਾ ਲਾਤਾ ਹੋਵੇ ਨਹਾਉਣ ਦੇ ਵਿੱਚ ਹੀ। ਪਹਿਲਾਂ ਜਾ ਕੇ ਪਹਿਲੀ ਚੁੱਭੀ ਲਾਈ ਆ ਤਾਂ ਨਹੀਂ ਹੋਇਆ ਯਾਰ, ਗੱਲ ਜਿਹੀ ਨਹੀਂ ਬਣ ਰਹੀ, ਕੋਨੇ ਤੇ ਆਣ ਕੇ ਬਹਿ ਗਿਆ ਹੋਵੇ। ਫਿਰ ਦੂਸਰੀ, ਲੇਕਿਨ ਜਦੋਂ ਖੁਦਾ ਦੇ ਸੰਤ ਨੇ ਸੱਤ ਕਹੀਆਂ, ਸੱਤਵੀਂ ਲਾਈ ਆ, ਉਹ ਤਾਂ ਆਇਆ ਤਾਂ ਲਿਖਿਆ ਨਵੇਂ ਜੰਮੇ ਹੋਏ ਬਾਲਕ ਦੇ ਵਰਗਾ ਉਹਦਾ ਸਰੀਰ ਹੋ ਗਿਆ ਸੀਗਾ। ਕਿਉਂ? ਕਿਉਂਕਿ ਪਾਦਰੀ ਸਾਹਿਬ ਦੀ ਗੱਲ ਮੰਨ ਲਈ ਸੀ। ਅਤੇ ਪਾਦਰੀ ਸਾਹਿਬ ਜੋ ਕਹਿੰਦਾ ਵਾ ਨਾ, ਕਈ ਲੋਕ ਕਹਿ ਦਿੰਦੇ ਆ ਕਿ ਚਲੋ ਪਾਦਰੀ ਸਾਹਿਬ ਦੇ ਕੰਮ ਆ ਕਹਿਣਾ, ਜਾਂ ਪਾਦਰੀ ਸਾਹਿਬ ਦੇ ਦਿਮਾਗ 'ਚ ਗੱਲ ਇਹ ਆ ਗਈ ਹੋਣੀ ਆ, ਜਾਂ ਪਾਦਰੀ ਸਾਹਿਬ ਸਾਡੇ ਘਰ ਦੀ ਕੰਡੀਸ਼ਨ ਨੂੰ ਜਾਣਦਾ, ਸਾਡੇ ਬਾਰੇ ਜਾਣਦਾ ਵਾ, ਇਹਨੂੰ ਸਾਡੇ ਚੰਗੇ ਮਾੜੇ ਬਾਰੇ ਹੋਰ ਵੀ ਔਖਾ ਕੰਮ ਕਹਿੰਦਾ ਤੇ ਪਾਦਰੀ ਸਾਹਿਬ ਨੇ ਕਿਹਾ ਵਾ ਤੂੰ ਕਰਨਾ ਹੀ ਪੈਣਾ। ਯਦੀ ਪਾਦਰੀ ਸਾਹਿਬ ਰੋਜ਼ਾ ਰਖਾ ਕੇ ਤੁਹਾਨੂੰ ਚੰਗਿਆ ਕਰਨ ਡਿਆ ਵਾ, ਬਰਕਤ ਦੇਣ ਡਿਆ ਵਾ, ਜੇ ਤੁਹਾਨੂੰ 2 ਘੰਟੇ ਦੀ ਪ੍ਰਾਰਥਨਾ ਕਹਿਣ ਡਿਆ ਵਾ, ਤੁਹਾਨੂੰ 3 ਘੰਟੇ ਦੀ ਪ੍ਰਾਰਥਨਾ ਕਹਿਣ ਡਿਆ, ਰੋਜ਼ਾ ਪ੍ਰਾਰਥਨਾ ਕਹਿਣ ਡਿਆ ਵਾ, ਟਾਈਮ ਸਿਰ ਆਉਣ ਵਾਸਤੇ ਕਹਿਣ ਡਿਆ, ਇਹ ਤਾਂ ਕਿਹੜਾ ਕਿ ਤੁਸੀਂ ਆਪਣੇ ਦਸ਼ਵਾਂਸ ਖੁਦਾ ਦੇ ਘਰ ਚ ਲੈ ਕੇ ਆਓ। ਜੇ ਇਹ ਕੰਮ ਕਰਨ ਦੇ ਨਾਲ ਤੁਹਾਡੀ ਇਹ ਜੋ ਦੁੱਖ ਖਤਮ ਹੋ ਜਾਣੇ ਆ, ਜ਼ਹਿਮਤਾਂ ਖਤਮ, ਤੁਹਾਡੇ ਕਰਜ਼ੇ ਦੂਰ ਹੋ ਜਾਣੇ ਆ, ਤਾਂ ਕਿੰਨਾ ਚੰਗਾ ਵਾ, ਕਿੰਨਾ ਜ਼ਿਆਦਾ ਚੰਗਾ ਵਾ ਇਹ ਕਰਨਾ, ਕਿੰਨਾ ਵਧੀਆ ਇਹ ਜਿਹੜਾ ਕਹਿੰਦਾ ਵਾ ਸਾਰਾ ਕੁਝ ਜੋ ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਮੇਰੇ ਬੇਸ ਨੂੰ ਸਮਝੇ ਕਿ ਕਿਹੜੀ ਗੱਲ ਤੁਹਾਡੇ ਭਲੇ ਵਾਸਤੇ ਨਹੀਂ ਸਿਖਾਈ ਗਈ, ਕਿਹੜੀ ਚੀਜ਼ ਵਾ ਤੁਹਾਡੇ ਭਲੇ ਵਾਸਤੇ ਨਹੀਂ ਦੱਸੀ ਗਈ, ਕਿਹੜੀ ਚੀਜ਼ ਤੋਂ ਤੁਹਾਡੇ ਲਾਭ ਵਾਸਤੇ ਤੁਹਾਨੂੰ ਦੱਸੀ ਨਹੀਂ ਜਾਂਦੀ ਹੈਗੀ। ਹਰ ਇੱਕ ਚੀਜ਼ ਤੁਹਾਡੇ ਭਲੇ ਵਾਸਤੇ, ਤੁਹਾਡੀ ਬਰਕਤ ਵਾਸਤੇ, ਤੁਹਾਡੀ ਆਸ਼ੀਸ਼ ਵਾਸਤੇ ਆ, ਤੁਹਾਡੇ ਬੱਚੇ ਪਵਿੱਤਰ ਰਹਿਣ ਵਾਸਤੇ, ਤੁਹਾਡੇ ਘਰਾਂ ਦੇ ਵਿੱਚ ਪਵਿੱਤਰ ਆਤਮਾ ਰਹਿਣ ਵਾਸਤੇ, ਤੁਹਾਡੇ ਬੱਚੇ ਵਿਗੜਨ ਨਾ, ਤੁਹਾਡੇ ਬੱਚੇ ਉੱਜੜਨ ਨਾ, ਤੁਹਾਡੀ ਖੇਤੀਬਾੜੀ 'ਚ, ਤੁਹਾਡੇ ਮਾਲ ਡੰਗਰ ਦੇ ਵਿੱਚ, ਦੁੱਧ ਪਾਣੀ ਦੇ ਵਿੱਚ, ਹਰ ਜਗ੍ਹਾ ਤੇ ਬਰਕਤ ਰਹਿਣ ਦੇ ਕਿਹੜੀ ਗੱਲ ਤੁਹਾਨੂੰ ਦੱਸੀ ਦੇਣਗੇ। ਲੇਕਿਨ ਮੁੱਦਾ ਵਾ ਕਿ ਪਾਦਰੀ ਦੀ ਕਿੰਨੀ ਗੱਲ ਮੰਨਦੇ ਆ। ਯਦੀ ਇੱਕ ਬੰਦਾ ਨਹਾ ਕੇ ਆਪਣੇ ਘਰ ਦਾ ਸਾਰੇ ਹੱਲ ਕਰਵਾ ਲੈਂਦਾ ਵਾ, ਇਹਦੇ ਨੂੰ ਔਖਾ ਕੰਮ ਕਿਹਾ ਜਾਵੇ ਤਾਂ ਉਹ ਵੀ ਕਰਨਾ ਚਾਹੀਦਾ ਵਾ। ਪਰੰਤੂ ਪਾਦਰੀ ਸਾਹਿਬ ਤੇ ਬੜਾ ਨਾਰਮਲ ਜਿਹਾ ਕੰਮ ਕਹਿੰਦੇ ਆ, ਪਰਮੇਸ਼ਰ ਨੇ ਬੜੇ ਛੋਟੇ ਜਿਹੇ ਕੰਮ ਕਹੇ।